ਇੱਕ ਚੀਜ਼ ਦੇਖਿਆ, ਜਦ ਦੀ ਬਾਰਡਰ ਤੇ ਲੜਾਈ ਚੱਲ ਰਹੀ ਹੈ, ਉਦੋਂ ਦਾ ਧਰਮ ਦਾ ਕੋਈ ਰੌਲਾ ਨਹੀਂ ਚੱਲ ਰਿਹਾ ਟਿਕਟੌਕ ਤੇ, ਸੋਸ਼ਲ ਮੀਡੀਆ ਤੇ। ਸਿਰਫ ਕੁਝ ਫੇਕ ਆਈਡੀਆਂ ਸਿੱਖਾਂ ਦੇ ਨਾਂ ਤੇ ਬਣਾ ਕੇ ਮੁਸਲਮਾਨਾਂ ਨੂੰ ਗਾਲਾਂ ਕੱਢ ਰਹੀਆਂ ਨੇ। ਕਿਉਂ? ਹੁਣ ਬਾਰਡਰ ਤੇ ਲੜਾਈ ਲੱਗ ਗਈ। ਹੁਣ ਜਿਹੜੇ ਆਹ ਕਾਗਜ਼ੀ ਸ਼ੇਰ ਨੇ, ਫੇਕ ਆਈਡੀਆਂ, ਘੁੰਡ ਵਾਲੀਆਂ ਭਰਜਾਈਆਂ, ਜਿਨ੍ਹਾਂ ਨੇ ਸ਼ਕਲ ਨਹੀਂ ਵਿਖਾਉਣੀ ਤੇ ਗੱਲਾਂ ਕਰਨੀਆਂ ਨੇ ਯੋਧੇ ਵਾਲੀਆਂ, ਉਹ ਅੱਜ ਕੱਲ ਜਿਹੜਾ ਹੈ ਸਿਰਫ ਮੁਸਲਮਾਨਾਂ ਨੂੰ ਗਾਲਾਂ ਕੱਢ ਰਹੇ ਆ, ਸਿੱਖਾਂ ਨੂੰ ਭੰਡਣਾ ਬੰਦ ਕਰਤਾ, ਕਿਉਂਕਿ ਹੁਣ ਲੜਨਾ ਪਊਗਾ। ਹੁਣ ਲੜਨ ਟਾਈਮ ਕੌਣ ਆਊਗਾ? ਪੰਜਾਬ ਵਾਲੇ। ਹੁਣ ਭਾਈ ਜੇ ਤੁਹਾਡੀ ਜੰਗ ਆ, ਤੁਸੀਂ ਐਡੇ ਯੋਧੇ ਬਣਦੇ ਸੀ, ਐ ਕਰ ਦੇਣਾ, ਉਹ ਕਰ ਦੇਣਾ, ਹੁਣ ਜਾਓ ਲੜ ਲਓ। ਅਸੀਂ ਪੁੱਥੀਆਂ ਚੰਮਾਂ ਲਹਾਈਆਂ ਜੀ, ਸਾਡੇ ਫਲਾਣੇ ਡਾਕਟਰ ਸਾਹਿਬ ਨੇ ਬੜਾ ਕੁਝ ਕੀਤਾ ਜੀ, ਅਸੀਂ ਫਲਾਨਾ। ਹੁਣ ਜਾਓ ਲੜ ਲਓ। ਹੁਣ ਇੱਥੇ ਕੀ ਕਰ ਰਹੇ ਹੋ? ਤੁਹਾਨੂੰ ਤੁਹਾਡਾ ਭਾਰਤ ਆ ਤੇ ਬਾਹਮਣ ਲੱਗੇ ਹੋਏ ਨੇ ਜੀ, ਸਿੱਖ ਸਾਡੇ ਭਰਾ ਨੇ, ਉਹ ਖਾਲਿਸਤਾਨੀ ਹੁੰਦੇ ਨੇ, ਉਹ ਅੱਤਵਾਦੀ ਨੇ, ਦੇਸ਼ ਦੇ ਗੱਦਾਰ। ਤੇ ਹੁਣ ਜੀ ਸਿੱਖ ਸਾਡੇ ਭਾਈ ਨੇ, ਹੁਣ ਭੈਣਾਂ ਮੂਹਰੇ ਪੇਸ਼ ਕਰਤੀਆਂ ਇਹਨਾਂ ਨੇ। ਆ ਜੀ ਗੁਰੂ ਸਾਹਿਬ ਜੀ, ਤੁਸੀਂ ਸਾਡਾ ਧਰਮ ਬਚਾਇਆ ਜੀ, ਹੁਣ ਆ ਜਾਓ ਜੀ, ਕਿਸੇ ਰੂਪ ਚ ਆ ਜਾਓ, ਅੱਤਵਾਦ ਤੋਂ ਬਚਾ ਲਓ। ਕਿਉਂ? ਪਹਿਲਾਂ ਤਾਂ ਅੱਤਵਾਦੀ ਨਹੀਂ ਸੀ, ਪਹਿਲਾਂ ਤਾਂ 800 ਕਿਸਾਨ ਮਰ ਗਿਆ, ਉਹ ਸਾਨੂੰ ਯਾਦ ਨਹੀਂ ਆਈ। ਅੱਜ ਸਾਨੂੰ ਬੜਾ ਸਿੱਖ ਦੀਂਹਦੇ ਨੇ, ਅੱਜ ਮਰਨ ਨੂੰ ਪੰਜਾਬੀ ਰਹਿ ਗਏ। ਮੇਰੀ ਪੰਜਾਬੀਆਂ ਨੂੰ ਬੇਨਤੀ ਹੈ ਬਾਈ, ਆਪਣੀ ਜੰਗ ਨਹੀਂ ਹੈਗੀ, ਇਹਨਾਂ ਦੀ ਜੰਗ ਆ ਬਾਹਮਣਾਂ ਦੀ, ਆਪਣੀ ਆਪ ਲੜਨ। ਸਾਡੀ ਨੌਕਰੀਆਂ ਤੇ ਭਈਏ ਬੈਠੇ ਨੇ, ਜੋ ਦੁਨੀਆ ਭਰ ਦਾ ਗੰਦ ਲਿਆ ਕੇ ਬਿਠਾਤਾ। ਬੱਚੇ ਸਾਡੇ ਬਾਹਰ ਵਿਚਾਰੇ ਉੱਜੜਨ ਨੂੰ ਮਜਬੂਰ ਹੋਏ ਵੇ ਆ, ਇੱਥੇ ਦਿਹਾੜੀਆਂ ਕਰਕੇ ਮਰਨ ਡਏ ਨੇ। ਜਦ ਜੰਗ ਹੋਊਗੀ ਤਾਂ ਤੁਸੀਂ ਲੜੋ, ਕਿਉਂ ਲੜੀਏ ਭਾਈ? ਉਧਰ ਕੋਈ ਮਰੇ ਤਾਂ ਪੰਜਾਬੀ, ਇੱਧਰ ਮਰੇ ਤਾਂ ਪੰਜਾਬੀ, ਅੰਬ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਭੈਣਾਂ ਪੇਸ਼ ਕਰੋ ਤੁਸੀਂ ਅਫਗਾਨੀਆਂ ਨੂੰ, ਤੇ ਬਾਰਡਰਾਂ ਤੇ ਮਰਨ ਜੋਗੇ ਰਹਿ ਗਏ ਪੰਜਾਬੀ। ਕਿਉਂ ਭਾਈ? ਹੁਣ ਲਿਆਓ, ਤੁਹਾਡੇ ਅਫਗਾਨੀ ਭਰਾ ਨੇ, ਜਿਨ੍ਹਾਂ ਨੇ ਤੁਹਾਡੇ ਟਕੇ ਟਕੇ ਵੇਚੀਆਂ, ਤੁਹਾਡੇ ਗਜ਼ਨੀ ਦੇ ਬਾਜ਼ਾਰ ਲਾਏ। ਤੁਸੀਂ ਤਾਂ ਬੇਗੈਰਤ ਲੋਕ ਹੋ, ਨਾ ਧਰਮ ਦੇ, ਨਾ ਕੌਮ ਦੇ, ਨਾ ਤੁਹਾਨੂੰ ਇੱਜ਼ਤ ਦਾ, ਨਾ ਧੀਆਂ ਭੈਣਾਂ ਦੇ। ਹੁਣ ਲਿਆਓ ਅਫਗਾਨੀ, ਲੜਾ ਲਓ ਉੱਥੇ। ਹੁਣ ਪੰਜਾਬੀ ਕਿਉਂ ਆਉਣ? ਉਦੋਂ ਤੁਹਾਨੂੰ ਪੰਜਾਬੀ ਯਾਦ ਨਹੀਂ ਆਉਂਦੇ? ਜਿਹੜੀ ਕੌਮ ਨੇ ਉੱਥੇ ਘਾਣ ਕੀਤਾ ਤੇ ਉਹਨਾਂ ਨੂੰ ਤੁਸੀਂ ਅੱਜ ਦੇ ਭਰਾ ਦੱਸਦੇ ਹੋ ਅਫਗਾਨੀਆਂ ਨੂੰ। ਸਾਨੂੰ ਤੁਸੀਂ ਕਹਿੰਦੇ ਹੋ ਯਾਦ ਕਰੋ ਗੁਰੂ ਸਾਹਿਬ ਨੂੰ ਕਿਹਨੇ ਮਾਰਿਆ, ਤੁਹਾਡੇ ਪੁਰਖਿਆਂ ਨੂੰ ਕਿਹਨੇ ਮਾਰਿਆ। ਕਿਉਂ ਭਾਈ? ਸਾਨੂੰ ਤਾਂ ਯਾਦ ਆ, ਤੁਸੀਂ ਭੁੱਲ ਗਏ। ਸਾਡੇ ਲੋਕਾਂ ਨੂੰ ਮਾਰਨ ਵਾਲੇ ਅਫਗਾਨੀ ਸੀ। ਇਹ ਜੰਗ ਤੁਹਾਡੀ ਆ, ਆਪ ਲੜੋ, ਠੀਕ ਹੈ ਨਾ? ਸਿੱਖਾਂ ਜਾਂ ਸਾਡੇ ਵਰਗੇ ਪੰਜਾਬੀਆਂ ਦੇ ਕਿਸੇ ਦੇ ਕੌਮ ਦੇ ਗਲ ਨਾ ਪਾਓ। ਪੰਜਾਬੀਆਂ ਨੇ ਜੰਗ ਨਹੀਂ ਲੜਨੀ। ਉਦੋਂ ਅਸੀਂ ਹਿੰਦੂ ਨਹੀਂ ਹੁੰਦੇ, ਜਦ ਅਸੀਂ ਕੋਈ ਗੱਲ ਕਰੀਏ ਹੱਕ ਦੀ ਜਾਂ ਸੱਚ ਦੀ ਗੱਲ ਕਰੀਏ, ਉਦੋਂ ਅਸੀਂ ਹਿੰਦੂ ਨਹੀਂ ਹੁੰਦੇ। ਹੁਣ ਤੁਸੀਂ ਕਹਿੰਦੇ ਜੀ, तुम पंजाबी हिंदू हमारे साथ हो, तुम लड़ो हमारे भाई। ਅੱਛਾ, ਹੁਣ ਭਾਈ ਹੋ ਕੇ ਜਦ ਸਾਡੇ ਬੱਚਿਆਂ ਦੀ ਨੌਕਰੀਆਂ ਖੋਹਨੇ ਹੋ ਜਾਂ ਸਾਡੇ ਤੇ ਪਰਚੇ ਦਿੰਦੇ ਹੋ, ਉਦੋਂ ਜੇ ਸਿੱਖ ਕੋਈ ਗੱਲ ਕਰੇ ਉਦੋਂ ਖਾਲਿਸਤਾਨੀ ਆ, ਅੱਜ ਜੇ ਆ ਜੀ, ਅੱਜ ਉਹ ਮਾੜਾ ਭਾਈ ਆ।
ਹੁਣ ਭਾਈ ਆਪਣੀ ਜਿਹੜੀ ਤੁਹਾਡੀ ਗੱਦਾਰੀਆਂ ਕੀਤੀਆਂ ਹੋਈਆਂ ਨਾ, ਆਪਣੀ ਲੜਾਈਆਂ ਆਪ ਲੜੋ, ਅਫਗਾਨੀ ਲਿਆਓ ਤੇ ਲੜਾ ਲਓ। ਪੰਜਾਬੀਆਂ ਦੇ ਗਲ ਨਾ ਪਾਓ, ਪੰਜਾਬੀਆਂ ਨੂੰ ਫਿਲਿਸਤੀਨ ਨਾ ਬਣਾਓ, ਤੁਹਾਡੀ ਜੰਗ ਆ, ਖੁਦ ਲੜੋ। ਗੱਲਾਂ ਤਾਂ ਬੜੀਆਂ ਮਾਰਦੇ ਹੋ ਰੋਜ਼ ਇਤਿਹਾਸ 'ਚ, ਮਾੜੇ ਮਰਾਠੋਂ ਨੇ ਇਹ ਕੜਾ, ਮਾੜੇ ਫਲਾਨੇ ਨੇ ਉਹ ਕੜਾ। ਹੁਣ ਕੀ ਹੋ ਗਿਆ? ਜਾਣਦੇ ਆ ਤੁਹਾਡੀ ਔਕਾਤ, ਭੈਣਾਂ ਛੱਡ ਕੇ ਪਾਣੀਪਤ ਚੋਂ ਭੱਜਣ ਵਾਲਿਓ, ਆਪਣੀ ਲੜਾਈ ਆਪ ਲੜੋ, ਪੰਜਾਬੀਆਂ ਦੇ ਗਲ ਨਾ ਪਾਓ। ਠੀਕ ਹੈ ਨਾ? ਹੁਣ ਜਿਹੜਾ ਧਰਮ ਦਾ ਬੰਦ ਹੋ ਗਿਆ ਰੌਲਾ ਬਾਈ, ਬਾਕੀ ਮੈਂ ਦੱਸਾਂ, ਇਹ ਸਭ ਸਰਕਾਰੀ ਏਜੰਡਾ ਜਿਹੜਾ ਧਰਮਾਂ ਦੇ ਰੌਲੇ ਚੱਲਦੇ ਨੇ ਉੱਥੇ, ਸਮਝਦਾਰ ਨੂੰ ਇਸ਼ਾਰਾ ਬਹੁਤ ਆ। ਠੀਕ ਹੈ, ਬਾਕੀ ਪਾਕਿਸਤਾਨੀ ਵੀਰਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਵੀਰ, ਇਹ ਬੰਦੇ ਸਿੱਖ ਨਹੀਂ ਹੈਗੇ, ਫੇਕ ਆਈਡੀਆਂ ਬਣਾ ਕੇ ਬੈਠੇ ਨੇ। ਠੀਕ ਹੈ, ਇਹ ਜਾਣ ਕੇ ਸਿਰਫ ਹਾਂ ਨਫ਼ਰਤ ਫੈਲਾਓ, ਥੋੜਾ ਜਿਹਾ ਤੁਸੀਂ ਕੰਟਰੋਲ ਕਰਿਓ ਤਾਂ ਕਿ ਕੱਲ ਨੂੰ ਤੁਹਾਡੇ ਉਧਰੋਂ ਕੋਈ ਵੀਡੀਓ ਪਵੇ ਤੇ ਮੁੜ ਕੇ ਉਹ ਵੀਡੀਓ ਇਹਨਾਂ ਨੇ ਹਰ ਜਗ੍ਹਾ ਸਪਰੈਡ ਕਰਨੀ ਆ, ਸਰਕਾਰਾਂ ਨੇ ਰੀਚ ਵੀ ਵਧਾਉਣੀ ਆ ਉਹਦੀ ਕਿ ਹਾਂ ਜੀ ਇਹ ਲੜਦੇ ਫਿਰਨ। ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ, ਤੁਹਾਡੀ ਇਹਨਾਂ ਦੀ ਲੜਾਈ ਹੈ, ਇਹ ਸਰਕਾਰਾਂ ਦੀ, ਇਹ ਲੜਨ, ਅਸੀਂ ਤੁਹਾਡੇ ਖਿਲਾਫ ਨਹੀਂ ਆਉਂਦੇ, ਸਿੱਧੀ ਗੱਲ ਹੈ। ਤੁਸੀਂ ਭਰਾ ਹੋ ਸਾਡੇ, ਸਾਡਾ ਕੋਈ ਲੈਣ ਦੇਣ ਨਹੀਂ ਹੈ। ਤੁਸੀਂ ਇਹਨਾਂ ਦੇ ਜੂਤ ਫੇਰੋ, ਜੋ ਮਰਜ਼ੀ ਕਰੋ, ਪੰਜਾਬ ਨਹੀਂ ਆਉਂਦਾ ਇਹਨਾਂ ਨਾਲ ਕਿਸੇ ਵੀ ਰੌਲੇ 'ਚ। ਠੋਕੋ ਇਹਨਾਂ ਨੂੰ, ਕੁੱਟੋ, ਮਾਰੋ, ਜੋ ਮਰਜ਼ੀ ਕਰੋ। ਪੰਜਾਬੀ ਪੰਜਾਬੀ ਹੁੰਦਾ, ਗੱਲ ਖਤਮ ਹੈ। ਧਰਮ ਇੱਕ ਪਰਸਨਲ ਮੈਟਰ ਹੈ, ਠੀਕ ਹੈ, ਉਹ ਬੰਦੇ ਦਾ ਆਪਣਾ ਬਲੀਵ ਹੈ। ਬਾਕੀ ਇਹੀ ਭਰਾ ਹੈ, ਅਸੀਂ ਇਹਨਾਂ ਦੇ ਰੌਲੇ 'ਚ ਨਹੀਂ ਆਉਂਦੇ, ਤੁਸੀਂ ਜਿਵੇਂ ਮਰਜ਼ੀ ਟੰਗੋ, ਇਹਨਾਂ ਦੀ ਲੜਾਈ ਹੈ, ਆਪ ਲੜਨਗੇ ਆ ਕੇ। ਤੇ ਜਿਹੜੀ ਘੁੰਡ ਵਾਲੀਆਂ ਭਰਜਾਈਆਂ, ਜਾ ਕੇ ਖੁਦ ਲੜੋ ਉੱਥੇ, ਠੀਕ ਹੈ। ਕਦੇ ਤੁਸੀਂ ਸਿੱਖ ਬਣ ਕੇ ਆਈਡੀ ਬਣਾ ਲੈਂਦੇ ਹੋ, ਕਦੇ ਤੁਸੀਂ ਹਿੰਦੂ ਬਣ ਜਾਂਦੇ ਹੋ, ਕਦੇ ਤੁਸੀਂ ਮੁਸਲਮਾਨ ਬਣ ਜਾਂਦੇ ਹੋ, ਕਦੇ ਸਿੱਖਾਂ ਨੂੰ ਗਾਲਾਂ, ਕਦੇ ਇਹਨੂੰ ਗਾਲ, ਕਦੇ ਉਹਨੂੰ ਗਾਲ। ਹੁਣ ਲੜ ਲਓ ਚੰਗਾ। ਹਮ ਮਾੜੇ, ਹਮ ਫਲਾਨੇ ਵਾਲੇ, ਫਲਾਨੀ ਸਟੇਟ ਵਾਲੇ, ਫਲਾਨੀ ਸਟੇਟ ਵਾਲੇ ਮਾਰੇ, ਉਹਨੇ ਆਹ ਕਰਿਆ, ਉਹ ਕਰਿਆ। ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ ਸਾਲਿਓ? ਤੁਹਾਡੇ ਕੋਲ ਸੋਸ਼ਲ ਮੀਡੀਆ ਤੇ ਸ਼ਕਲ ਨਹੀਂ ਵਿਖਾਉਣ ਦੀ, ਜੰਗਾਂ ਤੁਸੀਂ ਕੀ ਲੜਨੀਆਂ? ਬਾਕੀ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀਰ, ਸਾਰਾ ਕੁਝ ਉਜਾੜ ਦਿੱਤਾ ਇਹਨਾਂ ਨੇ, ਸਿਆਣੇ ਬਣਿਓ, ਇਹ ਰੌਲੇ 'ਚ ਨਾ ਪਿਓ, ਸਾਡੀ ਜੰਗ ਨਹੀਂ ਹੈ। ਸਾਡਾ ਲੱਖਾਂ ਬੰਦਾ ਪਹਿਲਾਂ ਇਹਨਾਂ ਨੇ ਐਨਕਾਊਂਟਰਾਂ 'ਚ ਮਾਰਤਾ, ਫਿਰ ਕਹਿਣਾ ਇਹਨਾਂ ਨੇ ਉਹ ਨਸ਼ਿਆਂ ਨਾਲ ਮਾਰਤਾ, ਉਹ ਤੋਂ ਬਾਅਦ ਉੱਜੜ ਗਏ ਸਾਰੇ। ਹੁਣ ਕੁਝ ਬਚਿਆ ਹਲੇ ਜਿਹੜਾ ਮੂੰਹ ਚੱਕ ਕੇ ਹੀ ਹਾਂ ਜੀ ਪੰਜਾਬੀ ਸਾਥ ਦੇਣ? ਮੈਂ ਤਾਂ ਕਹਿੰਦਾ ਆਪਣੇ ਪਰਿਵਾਰਾਂ ਨੂੰ ਫੋਨ ਕਰੋ, ਕੋਈ ਲੋੜ ਨਹੀਂ ਇਹਨਾਂ ਦੀ ਮਦਦ ਦੀ। ਜਾਂ ਸਾਡੇ ਇਹੋ ਜਿਹੇ ਹਾਲਾਤ ਕਰਤੇ ਕਿ ਦੇਸ਼ ਛੱਡਣ ਨੂੰ ਮਜਬੂਰ ਕਰਤਾ, ਕਿਸੇ ਤੇ ਪਰਚਾ ਦੇ ਮੇਰੇ ਵਰਗੇ ਤੇ, ਕਿਸੇ ਤੇ ਕੋਈ ਨੌਕਰੀ ਖੋਹ, ਕਿਸੇ ਦਾ ਕੁਛ, ਕਿਸੇ ਦਾ ਰੁਜ਼ਗਾਰ ਬੰਦ ਕਰਾ, ਮਜਬੂਰ ਕਰਤੇ। ਹੁਣ ਕਹਿਣਾ ਜਿਸ ਟਾਈਮ ਜੰਗ ਦਾ ਟਾਈਮ ਆਉਂਦਾ, ਹਾਂ ਹਾਂ ਹਮਾਰੇ ਭਾਈ। ਕਿਉਂ? ਉਹ ਤਾਂ ਲੱਛੀ ਲੱਛੀ, ਹੁਣ ਲੜ ਲਓ, ਮੂਤ ਪੀਣਿਓ, ਹੁਣ ਮੂਤ ਪੀ ਕੇ ਜਾਓ ਲੜੋ, ਹੁਣ ਆਪਣੀ ਜੰਗ ਆਪ ਲੜੋ ਨਾ। ਬਾਕੀ ਪੰਜਾਬੀਆਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਹੈ, ਪਰਲੇ ਵਾਲਿਆਂ ਨੂੰ, ਇੱਧਰ ਵਾਲਿਆਂ ਨੂੰ, ਵੀਰੇ ਭਰਾ ਆਪਾਂ ਆਪਣਾ ਕੋਈ ਲੈਣ ਦੇਣ ਨਹੀਂ ਹੈਗਾ, ਜਿਵੇਂ ਮਰਜ਼ੀ ਠੋਕੋ ਇਹਨਾਂ ਨੂੰ। ਜੈ ਸੀਤਾਰਾਮ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ, ਸਲਾਮ।